ਸੋ ਕਹੋ ਤਲ ਗੁਰ ਸੇਵੀਐ ਅਹਨਿਸ ਸਹਜ ਸੋਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਐ ਸਫਤ ਖਸਮ ਦੀ ਨੂਰ ਅਰ ਸਹ ਕੋੁਰ ਸੋ ਝਟੀਐ ਤੋ ਦ ਡ ਠ ਸਚ ਪਾਤਸਾ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸਚ ਪਾਤਸਾ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀ ਐ ਸਬਨੰਦ ਵਿਸਾਹੋ ਸਜਣ ਸਚਪਤਸਾਹ ਸਿਰਸਾਹ ਦਸਾਹ ਜੇ ਸਪਾਸ ਬਹਿਠਿਆ ਸੋਹੀ ਸਬਨੰਦ ਸਤਨੰਦ ਸ਼੍ਰੀ ਵਾਹਿਗੁਰੂ ਸਾਹਿਬ ਜੀ ਬੇਲਾਵਲ ਮਹੱਲਾ 5 ਐਸੇ ਕਾਹੇ ਫੁੱਲ ਪਰੇ ਕਰ ਹੈ ਕਰਾਵਹ ਮੂ ਕਰ ਪਾਵਹ ਪੇਖਤ ਸੁਨਤ ਸਦਾ ਸੰਗ ਹਰੇ ਐਸੇ ਕਾਹੇ ਫੂਲ ਪਰ ਕਰੇ ਕਰਾਵਹਿ ਮੂਕਰ ਪਾਵਹਿ ਖਤ ਸੁਨਤ ਸਦਾ ਸੰਗ ਹਰੇ ਰਹਾ ਕਾਚ ਬਿਹਜਨ ਕੰਚਨ ਛਾਡਨ ਬਰੀ ਸੰਗ ਹੇਤ ਸਾਜਨ ਤਿਆਗ ਖਾਰੇ ਹੋਵਨ ਕਉਰਾ ਅਨਹੋਵਨ ਮਿੱਠਾ ਮਹਿਲ ਪਟਾਏ ਜਰਨ ਅੰਧਕੂਪ ਮਹਿ ਪਰਿਓ ਪ੍ਰਾਨੀ ਪਰਮਗੋਵਾਰ ਮੋਹ ਬੰਧ ਪਰੇ ਕਪਾਵ ਹੋਤ ਦਯਾਰ ਗੋਰ ਪੇਟ ਕੱਢ ਬਹੁ ਭਰੇ ਅੰਧ ਕੂਪਮਹ ਪਰਿਓ ਪ੍ਰਾਨੀ ਪਰਮ ਗੋਵਾਰ ਮੋਹ ਬੰਦ ਪਰੇ ਪ੍ਰਭ ਹੋਤ ਦਇਆਰਾ ਗੋਰ ਪੇਟ ਕੱਢ ਭਾਵਰੇ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਵਿਲਾਵਲ ਮਹੱਲਾ ਪੰਜਵਾ ਅਐਸ ਕਾਹੇ ਫੂਲ ਪਰੇ ਕਰਹਿ ਕਰਾਵਹਿ ਮੋ ਕਰਪਾਵਹਿ ਪੇਖਤ ਸੁਨਤ ਸਦਾ ਸੰਗ ਹਰੇ